ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ। ਤਾਂ ਸਭ ਤੋਂ ਪਹਿਲੀ ਤੇ ਜੋ ਮੈਂ ਹਰ ਵੀਡੀਓ ਦੇ ਵਿੱਚ ਗੱਲ ਬੋਲਦੀ ਹੁੰਦੀ ਹਾਂ ਜੀ, ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜਲਦੀ ਤੋਂ ਜਲਦੀ ਮੇਰੇ ਪੇਜ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਜੀ। ਤੇ ਬਹੁਤ ਹੀ ਧੰਨਵਾਦ ਜੀ, ਜਿਹੜੀ ਮੇਰੀ ਪਹਿਲਾਂ ਮੈਂ ਵੀਡੀਓ ਪਾਈ ਸੀ, ਉਸ ਵੀਡੀਓ ਨੂੰ ਤੁਸੀਂ ਮੇਰੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਜੀ। ਤੇ ਹਾਂਜੀ, ਬਾਕੀ ਸਭ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਮੈਂ ਹਰ ਵੀਡੀਓ ਦੇ ਵਿੱਚ ਤੁਹਾਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਫੁੱਲ ਬਾਇਓਡਾਟਾ ਲਿਖੋ, ਪਲੀਜ਼ ਫੁੱਲ ਬਾਇਓਡਾਟਾ ਲਿਖੋ ਤੇ ਪਲੀਜ਼ ਫੁੱਲ ਬਾਇਓਡਾਟਾ ਲਿਖਿਆ ਕਰੋ ਜੀ। ਫੁੱਲ ਬਾਇਓਡਾਟਾ ਦੇ ਨਾਲ ਕੀ ਹੁੰਦਾ ਹੈ ਜੀ, ਮੈਨੂੰ ਤੁਹਾਡੇ ਨਾਲ ਕੰਟੈਕਟ ਕਰਨਾ ਆਸਾਨ ਰਹੇਗਾ। ਵਿੱਚ ਆਪਣਾ ਕੰਟੈਕਟ ਨੰਬਰ ਜ਼ਰੂਰ ਦੇ ਦਿਆ ਕਰੋ। ਤੇ ਜੇ ਤੁਸੀਂ ਕੰਟੈਕਟ ਨੰਬਰ ਨਹੀਂ ਛੱਡਣਾ ਹੁੰਦਾ ਤਾਂ ਮੇਰੀ ਇੰਸਟਾਗ੍ਰਾਮ ਆਈਡੀ ਹੁੰਦੀ ਹੈ ਜੀ। ਇੰਸਟਾਗ੍ਰਾਮ ਆਈਡੀ ਹੈ ਜੀ ਮੇਰੀ ਦਿਵਿਆ ਅਰੋੜਾ, ਦਿਵਿਆ ਅਰੋੜਾ ਦੇ ਨਾਮ ਤੇ ਜੀ। ਤੁਸੀਂ ਜਾ ਕੇ ਉਹਨੂੰ ਸਰਚ ਕਰੋ, ਉਹਨੂੰ ਫੋਲੋ ਕਰੋ ਜੀ। ਤਾਂ ਮੈਂ ਉੱਥੇ ਤੁਹਾਡੇ ਨਾਲ ਇਨਬਾਕਸ ਦੇ ਵਿੱਚ ਗੱਲ ਕਰਾਂਗੀ ਜੀ। ਉੱਥੇ ਗੱਲ ਕਰਨੀ ਬਹੁਤ ਹੀ ਆਸਾਨ ਹੈ ਜੀ। ਤੇ ਬਾਕੀ YouTube ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਸਬਸਕ੍ਰਾਈਬ ਕਰਕੇ ਵੀਡੀਓ ਨੂੰ ਚਲਦੀ ਚਲਦੀ ਨੂੰ, ਚਲਦੀ ਚਲਦੀ ਨੂੰ ਹੀ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡੇ ਨਾਲ ਜਿੰਨੇ ਵੀ ਲੋਕ ਜੁੜੇ ਹੋਏ ਨੇ ਜੀ, ਕੋਈ WhatsApp ਤੇ ਨੇ, ਹਨਾ, ਜਿੰਨਾ ਤੁਸੀਂ ਸਬਸਕ੍ਰਾਈਬ ਕਰਕੇ ਸ਼ੇਅਰ ਕਰੋਗੇ, ਉਨਾ ਹੀ ਤੁਹਾਡਾ ਮੇਰੇ ਨਾਲ ਬਹੁਤ ਹੀ ਜ਼ਿਆਦਾ ਸਪੋਰਟ ਹੋਏਗਾ ਜੀ। ਤੇ ਬਾਕੀ ਹਾਂਜੀ, ਅੱਜ ਦਾ ਡਾਟਾ ਜੀ, ਅੱਜ ਦਾ ਡਾਟਾ ਹੈਗਾ ਹੈ ਜੀ, ਜੱਟ ਸਿੱਖ ਪਰਿਵਾਰ ਦਾ ਵੀਰ ਹੈ ਜੀ ਇੱਕ। ਜੱਟ ਸਿੱਖ ਪਰਿਵਾਰ ਦਾ ਵੀਰ ਹੈ ਜੀ, ਜਿਹਦੀ 4 ਕਿੱਲੇ ਪੈਲੀ ਹੈ। ਏਰੀਆ ਹੈਗਾ ਜੀ ਉਹਦਾ ਫਰੀਦਕੋਟ, ਏਰੀਆ ਫਰੀਦਕੋਟ ਹੈ ਜੀ ਉਹਨਾਂ ਦਾ। ਤੇ ਉਹਨਾਂ ਦੀ ਸਿਸਟਰ ਹੈ ਜੋ ਉਹ ਹੈਗੀ ਹੈ ਜੀ ਆਸਟ੍ਰੇਲੀਆ ਦੇ ਵਿੱਚ। ਇੱਕ ਸਿਸਟਰ ਆਸਟ੍ਰੇਲੀਆ ਦੇ ਵਿੱਚ ਹੈ ਜੀ ਤੇ ਇੱਕ ਇੰਡੀਆ ਦੇ ਵਿੱਚ ਹੀ ਹੈ ਜੀ। ਦੋ ਸਿਸਟਰ ਨੇ, ਇੱਕ ਬ੍ਰਦਰ ਹੈ ਜੀ। ਏਜ ਵੀਰ ਦੀ ਹੈਗੀ ਹੈ, 2001 ਦਾ ਬਰਥ ਹੈ ਜੀ ਵੀਰ ਦਾ, 2001 ਦਾ ਬਰਥ ਹੈ ਜੀ। ਉਹਨਾਂ ਨੂੰ ਆਈਲੈਟਸ ਵਾਲੀ ਕੁੜੀ ਚਾਹੀਦੀ ਹੈ ਜੀ, ਜਾਂ ਪੀਟੀਈ ਕੀਤੀ ਹੋਵੇ, ਆਈਲੈਟਸ ਕੀਤੀ ਹੋਵੇ, ਬੀਐਸ ਨਰਸਿੰਗ ਹੋਵੇ, ਕੋਈ ਵੀ ਹੋਵੇ ਜੀ। ਤਾਂ ਸਾਰਾ ਖਰਚਾ ਉਹ ਆਪ ਕਰਨਗੇ ਜੀ, ਕਿਉਂਕਿ ਉਹਦੀ ਸਿਸਟਰ ਆਸਟ੍ਰੇਲੀਆ ਦੇ ਵਿੱਚ ਹੈ ਤੇ ਉਹਨਾਂ ਨੇ ਕੁੜੀ ਨੂੰ ਵੀ ਆਸਟ੍ਰੇਲੀਆ, ਮੁੰਡੇ ਕੁੜੀ ਨੂੰ ਆਸਟ੍ਰੇਲੀਆ ਦੇ ਵਿੱਚ ਹੀ ਭੇਜਣਾ ਹੈ ਜੀ। ਸਾਰਾ ਖਰਚਾ ਉਹਨਾਂ ਦੇ ਵੱਲੋਂ ਹੀ ਹੋਏਗਾ। ਤੇ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਸ ਵੀਰ ਨੂੰ, ਹਨਾ, ਉਹਦਾ ਜੀਵਨ ਸਾਥੀ ਮਿਲ ਸਕੇ। ਤੇ ਵੀਰ ਦੀ ਪੂਰੀ ਗਰੰਟੀ ਹੋਏਗੀ ਜੀ, ਨਸ਼ਾ ਰਹਿਤ ਹੈ ਜੀ ਮੁੰਡਾ। ਵੈਸੇ ਮੋਨਾ ਹੀ ਹੈ ਜੀ ਤੇ ਵੈਸੇ ਉਹ ਪੱਗ ਬੰਨ੍ਹਦਾ ਹੈ। 4 ਕਿੱਲੇ ਪੈਲੀ ਹੈ ਜੀ, ਇਕੱਲੇ ਨੂੰ ਆਉਂਦੀ ਹੈ। ਹਾਈਟ ਹੈਗੀ ਹੈ ਜੀ 5'9", 5 ਫੁੱਟ 9 ਇੰਚ ਤੇ ਰੰਗ ਫੇਅਰ ਹੈ ਜੀ। ਸਟੱਡੀ ਪਲੱਸ 2 ਹੈ ਵੀਰ ਦੀ ਤੇ ਬਹੁਤ ਹੀ ਵਧੀਆ ਘਰੋਂ ਹੈ ਜੀ। ਏਰੀਆ ਉਹਨਾਂ ਦਾ ਫਰੀਦਕੋਟ ਹੈ ਜੀ। ਬਾਕੀ ਜੇ ਤੁਸੀਂ ਉਹਨਾਂ ਬਾਰੇ ਕੋਈ ਵੀ ਗੱਲ ਜਾਂ ਕੁਝ ਵੀ ਮੈਨੂੰ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਜੇ ਕੋਈ ਕੁੜੀ ਹੈ ਜਿਹਨੇ ਕਿ ਆਈਲੈਟਸ ਕੀਤੀ ਹੋਵੇ, ਹੈ ਨਾ, ਕੁਛ ਇੱਦਾਂ ਦੇ ਵੀ ਲੋਕ ਹੁੰਦੇ ਆ ਕਿ ਗਰੀਬ ਘਰ ਦੀਆਂ ਕੁੜੀਆਂ ਹੁੰਦੀਆਂ ਨੇ, ਆਈਲੈਟਸ ਕਰ ਲੈਂਦੀਆਂ ਨੇ, ਬਟ ਉਹਨਾਂ ਕੋਲੇ ਬਾਹਰ ਜਾਣ ਦਾ ਖਰਚਾ ਨਹੀਂ ਹੁੰਦਾ, ਤਾਂ ਬਹੁਤ ਇੱਦਾਂ ਦੀਆਂ ਹੁੰਦੀਆਂ ਨੇ ਕਿ ਡਿਮਾਂਡ ਕਰਦੀਆਂ ਨੇ ਕਿ ਸਾਨੂੰ ਖਰਚੇ ਵਾਲਾ ਘਰ ਲੱਭ ਦਿਓ ਕਿ ਸਾਡੀ ਆਈਲੈਟਸ ਕੀਤੀ ਹੋਈ ਹੈ, ਹੈ ਨਾ। ਤਾਂ ਉਹਨਾਂ ਲਈ ਇਹ ਸੁਨਹਿਰੀ ਮੌਕਾ ਹੈ ਜੀ, ਉਹ ਜ਼ਰੂਰ ਇਸ ਵੀਡੀਓ ਨੂੰ ਦੇਖਣ। ਤੇ ਜਿਨ੍ਹਾਂ ਨੂੰ ਪਤਾ ਹੋਵੇ ਕਿ ਕਿਸੇ ਤੱਕ ਇਹ ਵੀਡੀਓ ਪਹੁੰਚਾਉਣੀ ਹੈ, ਹੈ ਨਾ, ਜਿਨ੍ਹਾਂ ਨੇ ਆਈਲੈਟਸ ਕੀਤੀ ਹੋਵੇ ਕਿਸੇ ਰਿਲੇਟਿਵ ਦੇ ਵਿੱਚ ਜਾਂ ਕਿਸੇ ਫਰੈਂਡ ਸਰਕਲ ਦੇ ਵਿੱਚ ਜਾਂ ਕਈ ਆਸ-ਪਾਸ ਦੇ, ਹੈ ਨਾ, ਤਾਂ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ ਜੀ ਸ਼ੇਅਰ ਕਰਕੇ, ਤਾਂ ਕਿ ਉਹਨਾਂ ਤੱਕ ਜਦੋਂ ਇਹ ਵੀਡੀਓ ਪਹੁੰਚੇਗੀ ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਣ ਜੀ, ਉਹਨਾਂ ਦਾ ਵਧੀਆ ਤਰੀਕੇ ਨਾਲ ਰਿਸ਼ਤਾ ਜੁੜ ਸਕੇ ਜੀ। ਬਾਕੀ ਕੋਈ ਵੀ ਰਿਸ਼ਤਾ ਕਿਸੇ ਵੀ ਤਰ੍ਹਾਂ ਦਾ ਜੀ ਫੇਕ ਕੰਮ ਨਹੀਂ ਹੁੰਦਾ ਜੀ। ਤੁਸੀਂ ਡਾਇਰੈਕਟ ਜਦੋਂ ਮੇਰੇ ਨਾਲ ਕੰਟੈਕਟ ਕਰੋਗੇ, ਆਪਣਾ ਨੰਬਰ ਦਓਗੇ ਜੀ, ਤੁਸੀਂ ਮਿਲ ਵੀ ਸਕਦੇ ਹੋ ਜੀ ਸਾਨੂੰ। ਜਦੋਂ ਕਹੋਗੇ ਆਪਾਂ ਤੁਹਾਡੇ ਨਾਲ ਮੀਟਿੰਗ ਵੀ ਕਰਾਂਗੇ ਜੀ, ਤੁਹਾਡੇ ਨਾਲ ਮਿਲ ਕੇ ਗੱਲਬਾਤ ਹੋਏਗੀ, ਹੈ ਨਾ। ਤੁਹਾਨੂੰ ਪਰਿਵਾਰਾਂ ਦੇ ਨਾਲ ਵੀ ਮਿਲਾਇਆ ਜਾਏਗਾ। ਜੇ ਕਿਸੇ ਕੁੜੀ ਦਾ ਰਿਸ਼ਤਾ ਹੈ ਤਾਂ ਉਹਨੂੰ ਮੁੰਡੇ ਵਾਲੇ ਪਰਿਵਾਰਾਂ ਦੇ ਨਾਲ ਮਿਲਾਇਆ ਜਾਏਗਾ, ਮੁੰਡੇ ਵਾਲਿਆਂ ਨੂੰ ਕੁੜੀ ਵਾਲਿਆਂ ਦੇ ਪਰਿਵਾਰ ਨਾਲ ਮਿਲਾਇਆ ਜਾਏਗਾ ਜੀ। ਤੇ ਇਸ ਲਈ ਬੇਝਿਜਕ ਹੋ ਕੇ ਤੁਸੀਂ ਆਪਣਾ ਬਾਇਓਡਾਟਾ ਪਾਓ ਜੀ, ਫੁੱਲ ਬਾਇਓਡਾਟਾ ਪਾਓ ਜੀ, ਹੈ ਨਾ। ਬਾਕੀ ਆਪਣੇ ਕੋਲੇ ਬਹੁਤ ਇੱਦਾਂ ਦੇ ਡਿਵੋਰਸੀ ਰਿਸ਼ਤੇ ਵੀ ਹੈਗੇ ਆ ਜੀ, ਜਿੱਦਾਂ ਕਿ ਜਿਨ੍ਹਾਂ ਦੇ ਕੁੜੀਆਂ ਦੇ ਡਿਵੋਰਸ ਹੋਏ ਵੇ ਨੇ ਤੇ ਉਹਨਾਂ ਨੂੰ ਵੱਧ ਪੈਲੀ ਵਾਲੇ ਮੁੰਡੇ ਚਾਹੀਦੇ ਆ ਜੀ। ਜਿਵੇਂ ਕਿ ਹੁਣ ਇੱਕ ਦੋ ਭੈਣਾਂ ਹੈਗੀਆਂ ਨੇ ਮੇਰੇ ਕੋਲੇ, ਬਹੁਤ ਹੀ ਵਧੀਆ ਪਰਿਵਾਰ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ, ਉਹਨਾਂ ਨੂੰ ਫੋਰਨ ਵਾਲੇ ਮੁੰਡੇ ਚਾਹੀਦੇ ਆ। ਬਟ ਜੇ ਫੋਰਨ ਵਾਲੇ ਨਹੀਂ ਮਿਲਦੇ ਪਏ ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇੱਧਰਲੇ ਹੀ ਮੁੰਡੇ ਹੋਣ ਪਰ ਪੈਲੀ ਵੱਧ ਹੋਵੇ ਜੀ। ਮੁੰਡੇ ਵਧੀਆ ਸੋਹਣੇ ਸੁਨੱਖੇ ਹੋਣ, ਵਧੀਆ ਹੋਣ, ਪੈਲੀ ਵੱਧ ਹੋਵੇ ਜੀ ਉਹਨਾਂ ਦੀ। ਤੇ ਪਲੀਜ਼ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਤੇ ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਹੈ ਜੀ ਮੇਰੀ, ਪਲੀਜ਼ ਗਲਤ ਕਮੈਂਟ ਨਾ ਕਰਿਆ ਕਰੋ, ਕਿਉਂਕਿ ਬਹੁਤ ਇੱਦਾਂ ਦੇ ਲੋਕ ਹੈ ਜੋ, ਹੈ ਨਾ, ਕੁਛ ਗਲਤ ਬੋਲਦੇ ਨੇ ਕਿ ਤੁਸੀਂ ਕਦੀ ਕਰਵਾਏ ਵੀ ਆ ਰਿਸ਼ਤੇ ਜਾਂ ਕੁਛ ਵੀ ਆ। ਵੀਰ, ਇਹ ਤਾਂ ਵਰਤ ਕੇ ਹੀ ਪਤਾ ਚੱਲਦਾ ਹੁੰਦਾ ਹੈ। ਤੇ ਪਲੀਜ਼ ਕੁਛ ਗਲਤ ਕਮੈਂਟ ਨਾ ਕਰਿਆ ਕਰੋ ਜੀ।
ਤੇ ਜੇ ਤੁਸੀਂ ਕੋਈ ਵੀ ਗੱਲ ਕਰਨੀ ਹੁੰਦੀ ਹੈ, ਠੀਕ ਹੈ, ਕਮੈਂਟ ਰਾਹੀਂ ਤੁਸੀਂ ਕਰ ਸਕਦੇ ਹੋ ਜੀ। ਤੇ ਬਹੁਤ ਹੀ ਜਲਦ, ਬਹੁਤ ਹੀ ਜਲਦ ਆਪਾਂ ਕੰਟੈਕਟ ਨੰਬਰ ਵੀ ਸਕਰੀਨ ਤੇ ਦਿਆ ਕਰਾਂਗੇ ਜੀ, ਜਿਹਦੇ ਨਾਲ ਤੁਹਾਨੂੰ ਮੇਰੇ ਨਾਲ ਕੰਟੈਕਟ ਕਰਨ 'ਚ ਆਸਾਨੀ ਹੋ ਜਾਵੇ ਜੀ। ਤੇ ਫੁੱਲ ਬਾਇਓਡਾਟਾ ਕਮੈਂਟ ਦੇ ਵਿੱਚ ਲਿਖੋ, ਆਪਣਾ ਕੰਟੈਕਟ ਨੰਬਰ ਨਾਲ ਲਿਖ ਦਿਆ ਕਰੋ। ਜੇ ਤੁਹਾਡਾ ਮੇਰੇ ਨਾਲ ਕੰਟੈਕਟ ਨਹੀਂ ਹੋ ਰਿਹਾ, ਤਾਂ ਜਦੋਂ ਮੈਨੂੰ ਉਹ ਡਾਟਾ ਸਹੀ ਲੱਗੇਗਾ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਕੰਟੈਕਟ ਕਰਾਂਗੀ ਜੀ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਲਾਈਕ ਕਰੋ, ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਸ਼ੇਅਰ ਕਰੋ ਜੀ। ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਜੀ, ਬਹੁਤ ਹੀ ਜ਼ਿਆਦਾ। ਤੇ ਜੇ ਕੋਈ ਗਲਤੀ ਹੋਈ ਹੋਵੇ ਤਾਂ ਪਲੀਜ਼ ਮਾਫ ਕਰਿਓ ਜੀ। ਵੀਡੀਓ ਨੂੰ ਵੱਧ ਤੋਂ ਸ਼ੇਅਰ, ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸਪੋਰਟ ਕਰੋ ਜੀ। ਹਰ ਤਰ੍ਹਾਂ ਦੇ ਰਿਸ਼ਤੇ ਹੁੰਦੇ ਨੇ ਆਪਣੇ ਕੋਲੇ, ਹਰ ਤਰ੍ਹਾਂ ਦੇ ਡਿਵੋਰਸੀ ਵੀ ਰਿਸ਼ਤੇ ਹੈਗੇ ਆ ਜੀ ਆਪਣੇ ਕੋਲੇ, ਤੇ ਜੱਟ ਸਿੱਖ ਪਰਿਵਾਰ ਦੇ, ਖੱਤਰੀਆਂ ਦੇ ਰਿਸ਼ਤੇ, ਹਰ ਤਰ੍ਹਾਂ ਦੇ ਰਿਸ਼ਤੇ ਹੈਗੇ ਆ ਜੀ ਆਪਣੇ ਕੋਲੇ। ਤੇ ਇਸ ਕਰਕੇ ਪਲੀਜ਼ ਵੀਡੀਓ ਨੂੰ ਜਲਦੀ ਜਲਦੀ ਨੂੰ ਹੀ ਸ਼ੇਅਰ ਕਰ ਦਿਆ ਕਰੋ ਜੀ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ।